ਹੈ।
ਦਸ ਸਾਲ ਹੋ ਗਏ ਜੀ, ਦਸ ਸਾਲ।
ਹਾਂ।
ਦਸ ਸਾਲ ਦੇ ਵਿੱਚ ਜਦ ਦੀ ਆਮ ਸਰਕਾਰ ਆਈ ਹੈ, ਇੱਕ ਇੱਕ ਪਿੱਚ ਵੀ ਨਹੀਂ ਲਾਇਆ ਜੀ।
ਹੂੰ।
ਆਹ ਆ ਪੁਲ ਟੁੱਟਿਆ, ਤਿੰਨ ਵੇਲਾਂ ਟੁੱਟ ਲਿਆ ਜੀ। ਸਾਡੇ ਪਿੰਡ ਦੇ ਸਰਪੰਚ ਰੁੜਕੀ ਦੇ ਕੁਲਵਿੰਦਰ ਸਾਹਿਬ ਅਰਪ ਲੇੜੀ ਦੀ ਨ- ਸੰਗਤ ਨੇ ਪੈਸੇ ਇਕੱਠੇ ਕਰਕੇ ਤਿੰਨ ਵੇਲਾਂ ਪੁਲ ਸਵਾਰ ਚੁੱਕੇ।
ਹਾਂਜੀ। ਹੂੰ। ਹੂੰ। ਮਤਲਬ ਕਿ
ਸਰਕਾਰ ਨੇ ਤਾਂ ਇੱਕ ਰੋੜੀ ਦੀ ਵੀ ਮਦੱਦ ਨਹੀਂ ਕਰੀ, ਇੱਕ ਰੋੜੀ ਵੀ ਕਹੀ ਜੀ ਹੁੰਦੀ ਹੈ ਨਹੀਂ। ਸ- ਬਹੁਤ ਦੇਰ ਦੀਆਂ ਸਰਕਾਰਾਂ ਬਣਦੀਆਂ ਆਉਂਦੀਆਂ ਜੀ, ਪੈਚ ਤਾਂ ਠੀਕ ਕਰ ਦਿੰਦੇ ਤੇ ਵੀ ਟ- ਰਾਤਾ ਟੁੱਟਿਆ ਵਾ, ਰਾਤੇ ਦੇ ਵਿੱਚ ਇੱਕ ਟੋਆ ਵੀ ਨਹੀਂ ਬੰਦ ਕਰਾ ਸਕੀ।
ਹੂੰ। ਹੂੰ।
ਇਹੀ ਜੀ ਮਾੜੀ ਸਰਕਾਰ ਪੰਜਾਬ ਦੇ ਵਿੱਚ ਬਣਾਤੀ। ਪਲਾਟ ਲੈਣੇ ਨੂੰ ਕਹਿਣ ਵੀ ਪਲਾਟ ਦਵਾ ਦਿਓ ਜਿੱਥੇ ਮਰਜੀ, ਪਰ ਕੰਮ ਨਹੀਂ ਸਾਡੇ ਹੋਣਾ।
ਹੂੰ। ਜੀ।
ਅੱਗੇ ਹਰੇਕ ਸਰਕਾਰ ਇਹਨੂੰ ਪੁਲੀ ਨੂੰ ਜਿਹੜੇ ਵਿੱਚ ਦਰਖਤ ਐ ਸਾਫ਼ ਕਰਾਏ ਜਾਂਦੇ ਤੇ ਹੁਣ ਜਿੱਦਣ ਦੇ ਦਸ ਸਾਲ ਹੋ ਗਏ, ਕੋਈ ਜੰਗਲਾਤ ਨਾਲ ਸਫਾਈ ਨਹੀਂ ਕਰੀ,
ਹਾਂਜੀ। ਹਾਂਜੀ। ਹਾਂ। ਹੂੰ। ਕੋਈ ਜੇਈ ਵਗੈਰਾ ਕੋਈ ਨਹੀਂ ਆਇਆ ਉਰੇ?
ਕੋਈ ਨਹੀਂ ਜੂਰਾਂ ਦਾ।
ਹੂੰ। ਤੁਹਾਡੇ ਆ- ਆਲੇ ਦੁਆਲੇ ਦੇ ਏਰੀਏ ਦੇ ਵਿੱਚ ਕਰੋੜਾਂ ਦੀ ਜ਼ਮੀਨ ਹੈ, ਡਿਵੈਲਪਮੈਂਟ ਹੋ ਰਹੀ ਹੈ। ਸਾਹਮਣੇ ਲੱਗਦਾ ਇੱਕ ਸੌ ਡੇਢ ਸੌ ਇੱਕ ਏਕੜ ਦੇ ਵਿੱਚ ਅ, ਕਲੋਨੀ ਕੱਟੀ ਗਈ ਹੈ, ਮਤਲਬ ਕਿ ਇੱਕ ਡਿਵੈਲਪਮੈਂਟ ਹੋ ਰਹੀ ਹੈ ਹਰੇਕ ਚੀਜ਼। ਪਿੰਡਾਂ ਦਾ ਕਹਿੰਦੇ ਨਹੀਂ ਵਿਕਾਸ ਹੋ ਰਹੇ? ਮੈਡਮ ਆਉਂਦੇ ਹੋਣਗੇ ਪਿੰਡਾਂ ਦੇ ਵਿੱਚ, ਤੁਹਾਡੇ ਤੁਹਾਨੂੰ ਮਿਲਦੇ ਹੋਣਗੇ, ਗੱਲਬਾਤ ਕਰਦੇ ਹੋਣਗੇ।
ਮੈਡਮ ਨੇ ਕਿਹਾ ਜੀ ਸਾਨੂੰ ਤਾਂ ਲੋੜ ਹੀ ਨਹੀਂ ਪੁਲ ਦੀ, ਤੁਹਾਡੇ ਪਤਾ ਬੜੇ ਬੜੇ ਪੁਲ ਬਣ ਕੇ ਰੜ- ਸੜਕਾਂ ਬਣਾ ਦੀਆਂ ਕੰਪਨੀਆਂ ਨੇ, ਇਹਦੀ ਤਾਂ ਲੋੜ ਹੀ ਨਹੀਂ, ਤੁਸੀਂ ਕੀ ਕਰਨਾ ਨਾ।
ਹਾਂ। ਹਾਂ। ਇਹ ਲੋਕ ਕਿੱਥੋਂ ਲੰਘਣਗੇ ਫਿਰ?
ਆਈ ਦਾ ਜੀ ਉਹਨਾਂ ਨੂੰ ਗੱਲ ਕਰਦੇ ਜੀ।
ਹਾਂ।
ਸਾਡਾ ਤਾਂ ਪ- ਜੇ ਅ, ਰਤੋੜਾ ਸਾਹਿਬ ਸਕੂਲ ਨੂੰ ਬੱਚੇ ਜਾਂਦੇ, ਅੱਧਾ ਅੱਧਾ ਘੰਟਾ ਲੇਟ ਹੋ ਜਾਂਦੇ ਜੀ ਬੱਸਾਂ।
ਹਾਂਜੀ।
ਇੱਕ ਦਿਨ ਬੱਸ ਉਰਾ ਫਸ ਗਈ ਤੀ ਜੀ, ਬੱਸ ਫਸ ਗਈ, ਅ, ਸਾਡੇ ਪਿੰਡ ਦਾ ਸਰਪੰਚ ਆਇਆ, ਮਸ਼ੀਨ ਲਿਆਂਦੀ, ਮਸ਼ੀਨ ਦੇ ਗੱਲ ਕੱਢ ਕੇ ਜਦੀ ਉਰਾ ਮਿੱਟੀ ਪਾਈ ਹੈ ਜੀ।
ਹੂੰ। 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 ਮੈਂ ਤਾਂ ਕਹਿੰਦਾ ਬੱਸ ਵੀ ਦੋ ਤਿੰਨ ਬਜ਼ੁਰਗ ਬੈਠੇ ਸੀ, ਗੱਲਾਂ ਕਰ ਰਹੇ ਸੀ, ਕਹਿੰਦੇ ਜਦੋਂ ਅਸੀਂ ਪਹਿਲਾਂ ਪਹਿਲੇ ਸਮੇਂ 'ਚ ਲੰਘਿਆ ਕਰਦੇ ਤੋਂ ਪਾਣੀ ਥੱਲੋਂ ਸਾਫ਼ ਪੀਏ ਕਰਦੇ ਤੇ ਕੱਢ ਕੇ ਹੱਥ ਮਾਰ ਕੇ, ਪਰ ਕਿਤੇ ਨਾ ਕਿਤੇ ਪਾਣੀ ਬਹੁਤ ਜ਼ਿਆਦਾ ਗੰਦਾ ਹੋ ਚੁੱਕਿਆ ਹੁਣ ਤਾਂ ਇੱਥੇ ਵੀ।
ਜਾਂ ਤਾਂ ਸੇਮ ਆਂਦੀ ਜੀ ਰੇਤਾ ਦਾ ਜੀ ਉੱਪਰੇ, ਜੇ ਟ- ਅਹ ਪਾਣੀ ਹੈ ਨਹੀਂ ਆਏ ਰੇਤਾ ਕਰ ਲੈ ਪਾਸੇ, ਸੇਮ ਦੇ ਗੱਲ ਬਹੁਤ ਕੰਮ ਦਾ ਪਾਣੀ ਥੱਲੇ ਤੇ ਆਣ ਕੇ ਪੀ ਵੀ ਲੈਂਦੇ ਤੇ ਮੱਝਾਂ ਚਾਰਨ ਵਾਲੇ ਕੰਮ ਕਰਦੇ ਤੇ ਉਰੇ।
ਹਾਂਜੀ। ਹਾਂਜੀ। ਹੂੰ। ਹੂੰ।
ਹੁਣ ਤਾਂ ਉਰੇ ਪਾਣੀ ਜੇ ਹੱਥ ਵੀ ਧੋ ਲੇ, ਹੱਥਾਂ ਪਰ ਵੀ ਖਾਰਸ ਹੋ ਜਾਂਦੀ ਹੈ ਜੀ, ਇੰਨਾ ਗੰਦਾ ਪਾਣੀ ਹੋ ਚੁੱਕਿਆ ਸਾਡੇ।
ਹੂੰ।
ਦੋ ਹਜ਼ਾਰ ਤੇਈ ਮੈਂ ਪੁਲ ਟੁੱਟਿਆ ਤਾਂ ਜੀ ਆਹ ਜਦ ਵੀ ਨਹੀਂ ਆਏ, ਜਦ ਲੱਤ ਟੁ- ਟੁੱਟ ਕੇ ਬੈਠ ਗਏ, ਕਹਿੰਦੇ ਸਾਡੀ ਲੱਤ ਟੁੱਟ ਗਈ।
ਅੱਛਾ, ਦੋ ਹਜ਼ਾਰ ਤੇਈ ਦੇ ਟੁੱਟਿਆ ਵਾ ਇਹ?
ਦੋ ਹਜ਼ਾਰ ਤੇਈ ਦੀ ਗਿਰੀ ਵੀ ਜੀ ਉਹ। ਤੇ ਉਹ ਦੇਖੋ ਜੀ, ਉਹ ਜਿਹੜੀ ਸਲੇਪ ਹੈ ਨਾ ਜੀ, ਉਹ ਇਹਦੇ ਉੱਪਰ ਪਾਣੀ ਇੰਨਾ ਆਇਆ ਪਤਾ, ਸਲੇਪ ਨੇ ਚੱਕ ਕੇ ਪਰਾਂ ਮਾਰੀ ਜੀ ਪਾਣੀ ਨੇ।
ਹਾਂਜੀ। ਓਕੇ।
ਹਾਂ ਜੀ ਹਾਂ, ਦੋ ਹਜ਼ਾਰ ਤੇਈ ਵਿੱਚ ਵੀ ਨਹੀਂ ਆਈ, ਜੱਦੀ ਬਣੀ ਹੈ ਜੱਦੀ ਆਈਓ ਨਹੀਂ ਹੈ।
ਪਹਿਲਾਂ ਕਮਲ ਸਿੰਧੂ ਨੂੰ
ਪਿੰਡ ਹੈ ਜੀ ਆਪਣਾ?
ਰੁੜਕੀ ਖਾਮ ਹੈ ਜੀ।
ਕਦੋਂ ਤੋਂ ਇਹ ਚੀਜ਼ਾਂ ਝੇਲ ਰਹੇ ਹੋ ਜੇ ਗੱਲ ਕਰੀਏ?
ਦਸ ਸਾਲ ਹੋ ਗਏ ਜੀ, ਦਸ ਸਾਲ।
ਹਾਂ।
ਦਸ ਸਾਲ ਦੇ ਵਿੱਚ ਜਦ ਦੀ ਆਮ ਸਰਕਾਰ ਆਈ ਹੈ, ਇੱਕ ਇੱਕ ਪਿੱਚ ਵੀ ਨਹੀਂ ਲਾਇਆ ਜੀ।
ਹੂੰ।
ਆਹ ਆ ਪੁਲ ਟੁੱਟਿਆ, ਤਿੰਨ ਵੇਲਾਂ ਟੁੱਟ ਲਿਆ ਜੀ। ਸਾਡੇ ਪਿੰਡ ਦੇ ਸਰਪੰਚ ਰੁੜਕੀ ਦੇ ਕੁਲਵਿੰਦਰ ਸਾਹਿਬ ਅਰਪ ਲੇੜੀ ਦੀ ਨ- ਸੰਗਤ ਨੇ ਪੈਸੇ ਇਕੱਠੇ ਕਰਕੇ ਤਿੰਨ ਵੇਲਾਂ ਪੁਲ ਸਵਾਰ ਚੁੱਕੇ।
ਹਾਂਜੀ। ਹੂੰ। ਹੂੰ। ਮਤਲਬ ਕਿ ਪ- ਦੋਵੇਂ ਪਿੰਡਾਂ ਦੀ ਪੰਚਾਇਤਾਂ ਨੇ ਇਕੱਠੇ ਕਰਕੇ ਬਣਾਇਆ।
ਹਾਂ, ਦੋਵੇਂ ਪਿੰਡਾਂ ਦੀਆਂ ਪੰਚਾਇਤਾਂ ਨੇ, ਨੌਜਵਾਨ ਮੁੰਡਿਆਂ ਨੇ ਬਹੁਤ ਹਿੰਮਤ ਕਰੀ ਹੈ ਜੀ, ਪਰ ਸਰਕਾਰ ਨੇ ਤਾਂ ਇੱਕ ਰੋੜੀ ਦੀ ਵੀ ਮਦੱਦ ਨਹੀਂ ਕਰੀ।
ਹਾਂਜੀ।
ਇੱਕ ਰੋੜੀ ਵੀ ਕਹੀ ਜੀ ਹੁੰਦੀ ਹੈ ਨਹੀਂ। ਸ- ਬਹੁਤ ਦੇਰ ਦੀਆਂ ਸਰਕਾਰਾਂ ਬਣਦੀਆਂ ਆਉਂਦੀਆਂ ਜੀ, ਪੈਚ ਤਾਂ ਠੀਕ ਕਰ ਦਿੰਦੇ ਤੇ ਵੀ ਰਸਤਾ ਟੁੱਟਿਆ ਵਾ, ਰਸਤੇ ਦੇ ਵਿੱਚ ਇੱਕ ਟੋਆ ਵੀ ਨਹੀਂ ਬੰਦ ਕਰਾ ਸਕੀ।
ਹੂੰ ਹੂੰ
ਇਹੀ ਜੀ ਮਾੜੀ ਸਰਕਾਰ ਪੰਜਾਬ ਦੇ ਵਿੱਚ ਬਣਾਤੀ। ਪਲਾਟ ਲੈਣੇ ਨੂੰ ਕਹਿਣ ਵੀ ਪਲਾਟ ਦਵਾ ਦਿਓ ਜਿੱਥੇ ਮਰਜੀ, ਪਰ ਕੰਮ ਨਹੀਂ ਸਾਡੇ ਹੋਣਾ।
ਹੂੰ ਤੁਹਾਡੇ ਆਲੇ ਦੁਆਲੇ ਦੇ ਏਰੀਏ ਦੇ ਵਿੱਚ ਕਰੋੜਾਂ ਦੇ ਜ਼ਮੀਨਾਂ ਹੈ, ਡਿਵੈਲਪਮੈਂਟ ਹੋ ਰਹੀ ਹੈ, ਸਾਹਮਣੇ ਲੱਗਦਾ ਇੱਕ ਸੌ ਡੇਢ ਸੌ ਇੱਕ ਏਕੜ ਦੇ ਵਿੱਚ ਕਲੋਨੀ ਕੱਟੀ ਗਈ ਹੈ, ਮਤਲਬ ਕਿ ਇੱਕ ਡਿਵੈਲਪਮੈਂਟ ਹੋ ਰਹੀ ਹੈ ਹਰੇਕ ਚੀਜ਼। ਪਿੰਡਾਂ ਦੇ ਕਾਹਤੇ ਨਹੀਂ ਵਿਕਾਸ ਹੋ ਰਹੇ? ਮੈਡਮ ਆਉਂਦੇ ਹੋਣਗੇ ਪਿੰਡਾਂ ਦੇ ਵਿੱਚ, ਤੁਹਾਡੇ ਤੁਹਾਨੂੰ ਮਿਲਦੇ ਹੋਣਗੇ, ਗੱਲਬਾਤ ਕਰਦੇ ਹੋਣਗੇ।
ਮੈਡਮ ਨੇ ਕਿਹਾ ਜੀ ਸਾਨੂੰ ਤਾਂ ਲੋੜ ਹੀ ਨਹੀਂ ਪੁਲ ਦੀ, ਤੁਹਾਡੇ ਪਤਾ ਬੜੇ ਬੜੇ ਪੁਲ ਬਣ ਕੇ ਸੜਕਾਂ ਬਣਾ ਦੀਆਂ ਕੰਪਨੀਆਂ ਨੇ, ਇਹਦੀ ਤਾਂ ਲੋੜ ਹੀ ਨਹੀਂ, ਤੁਸੀਂ ਕੀ ਕਰਨਾ ਨਾ।
ਹਾਂ ਹਾਂ, ਲੋਕ ਕਿੱਥੋਂ ਲੰਘਣਗੇ ਫਿਰ?
ਆਈ ਦਾ ਜੀ ਉਹਨਾਂ ਨੂੰ ਗੱਲ ਕਰਦੇ ਜੀ।
ਹਾਂ,
ਸਾਡਾ ਤਾਂ ਜੇ ਰਤੋੜਾ ਸਾਹਿਬ ਸਕੂਲ ਨੂੰ ਬੱਚੇ ਜਾਂਦੇ, ਅੱਧਾ ਅੱਧਾ ਘੰਟਾ ਲੇਟ ਹੋ ਜਾਂਦੇ ਜੀ ਬੱਸਾਂ।
ਹਾਂਜੀ,
ਇੱਕ ਦਿਨ ਬੱਸ ਉਰਾ ਫਸ ਗਈ ਤੀ ਜੀ, ਬੱਸ ਫਸ ਗਈ, ਸਾਡੇ ਪਿੰਡ ਦਾ ਸਰਪੰਚ ਆਇਆ, ਮਸ਼ੀਨ ਲਿਆਂਦੀ, ਮਸ਼ੀਨ ਦੇ ਗੱਲ ਕੱਢ ਕੇ ਜਦੀ ਉਰਾ ਮਿੱਟੀ ਪਾਈ ਹੈ ਜੀ।
ਹੂੰ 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 ਮੈਂ ਤਾਂ ਕਹਿੰਦਾ ਬੱਸ ਵੀ ਬੜੇ, ਹੁਣ ਤਾਂ ਜਗ੍ਹਾ ਹੀ ਨਹੀਂ ਹੈ, ਮੋਟਰਸਾਈਕਲ ਮਸਾਂ ਲੰਘ ਰਿਹਾ।
ਪਹਿਲਾਂ ਦੀ ਗੱਲ ਹੈ ਜੀ, ਪਹਿਲਾਂ ਪਹਿਲਾਂ ਜੀ ਗੜ ਗਿਆ ਤਾਂ ਮੀਂਹ ਪਿਆ ਦਾ ਜੀ।
ਪਹਿਲਾਂ ਦੀ ਗੱਲ ਹੈ। ਠੀਕ ਹੈ ਜੀ,
ਹਾਂ ਜੀ, ਮੀਂਹ ਪੈਣੇ ਕਰਕੇ ਬੱਸ ਇੱਕ ਪਾਸੇ ਨੂੰ ਟੇਢੀ ਹੋ ਗਈ, ਬੱਚੇ ਦੇ ਉਹਦੇ ਵੀ ਤੀਹ ਪੈਂਤੀ ਬੱਚੇ ਤੇ।
ਹਾਂਜੀ
ਫਿਰ ਸਰਪੰਚ ਬੁਲਾਇਆ, ਉਰੇ ਮੁੰਡੇ ਆ ਗਏ, ਮਸ਼ੀਨ ਦੇ ਗੱਲ ਕੱਢ ਗਏ, ਫਿਰ ਬੰਦ ਕਰਤਾ ਰਾਤਾ।
ਹਾਂਜੀ, ਹੂੰ।
ਜਦੀ ਮਸ਼ੀਨ ਆਈ ਜੀ, ਵਿੱਚ ਦੇ ਉੱਧਰ ਤੇ ਮਲਬਾ ਕੱਢ ਕੇ ਆਹ ਪੱਧਰਾ ਕਰਿਆ ਜੀ।
ਪੁਲੀ ਦੇ ਉੱਪਰ ਨੂੰ ਪਾਣੀ ਜਾਂਦਾ ਜਦੋਂ ਜਾਂਦਾ ਭਰ ਕੇ ਆਉਂਦਾ।
ਇਹ ਆਹ ਰਸਤਾ ਜਿਹੜਾ ਜੀ, ਆਹ ਪੁਲੀ ਹੈ ਜੀ, ਅੱਗੇ ਹਰੇਕ ਸਰਕਾਰ ਇਹਨੂੰ ਪੁਲੀ ਨੂੰ ਜਿਹੜੇ ਵਿੱਚ ਦਰਖਤ ਹੈ ਸਾਫ਼ ਕਰਾਏ ਜਾਂਦੇ ਤੇ, ਹੁਣ ਜਿੱਦਣ ਦੇ ਦਸ ਸਾਲ ਹੋ ਗਏ ਕੋਈ ਜੰਗਲਾਤ ਨਾਲ ਸਫਾਈ ਨਹੀਂ ਕਰੀ,
ਹਾਂਜੀ ਹਾਂਜੀ ਹਾਂਜੀ, ਹਾਂ, ਹੂੰ। ਕੋਈ ਜੇਈ ਵਗੈਰਾ ਕੋਈ ਨਹੀਂ ਆਏ ਉਰੇ?
ਕੋਈ ਨਹੀਂ ਜੀ ਉਰਾਂ ਦਾ।
ਹੂੰ
ਆਹ ਦੇਖੋ ਜਿੱਧਰ ਦੇਖੋ, ਇਹ ਸਾਰੀਆਂ ਜੇ ਕੋਈ ਲੱਕੜੀ ਵੱਢਦਾ ਉਹ ਪਰ ਪਰਚਾ ਏ।
ਹੂੰ ਅੱਛਾ,
ਇਹਦੇ ਵਿੱਚ ਲੱਕੜੀ ਜਿਹੜੀ ਉੱਤਰ ਤੇ ਹੜਕ ਆਉਂਦੀ ਇਹਦੇ ਵਿੱਚ ਫਸ ਜਾਂਦੀ ਹੈ ਜੀ, ਉਹਦੇ ਕਾਰਨ ਪੁਲੀ ਟੁੱਟ ਜਾਂਦੀ ਹੈ।
ਹਾਂਜੀ, ਹੂੰ
ਅਸੀਂ ਤਿੰਨ ਵੇਲਾਂ ਸਫਾਈ ਵੀ ਕਰਾ ਚੁੱਕੇ।
ਹੂੰ।
ਆਹ ਮਲਬਾ ਦੇਖ ਲਓ, ਉਰੇ ਨੂੰ ਪਵਾਇਆ, ਹੁਣ ਵੀ ਪੱਥਰ ਵਿੱਚ ਪਏ ਆ, ਪਰ ਸਰਕਾਰ ਨੇ ਸਾਨੂੰ ਕੋਈ ਕਦੇ ਇੱਕ ਰੁਪਏ ਦੀ ਵੀ ਮਦਦ ਨਹੀਂ ਕਰੀ।
ਹਾਂ, ਦੇਖ ਲਓ ਪਿੰਡਾਂ ਦੇ ਲੋਕ ਨੇ ਤਰਾਸਦੀ ਹੈ ਇਸ ਇਲਾਕੇ ਦੀ, ਕਿਤੇ ਨਾ ਕਿਤੇ ਡਿਵੈਲਪਮੈਂਟ ਵਾਲੀ ਗੱਲਾਂ ਤਾਂ ਬਹੁਤ ਹੋ ਰਹੀਆਂ, ਪਰ ਕਹਿੰਦੇ ਦਸ ਸਾਲ ਹੋ ਗਏ ਨਰਕ ਦੇ ਵਿੱਚ ਜ਼ਿੰਦਗੀ ਜੀਉ ਰਹੇ ਆ ਕਿਤੇ ਨਾ ਕਿਤੇ। ਪੁਲੀ ਟੁੱਟੀ ਹੋਈ ਹੈ ਪੰਜ।
ਤੇ ਤੇੜਾਂ ਪਈਆਂ ਵੀਆਂ ਜੀ, ਤੇੜਾਂ, ਪਾਣੀ ਬਹੁਤ ਤੇਜ਼ ਆਂਦਾ ਜੀ, ਤੇਜ਼ ਆਂਦਾ ਨਾ ਚੱਕ ਹੋ ਸਕਦਾ,
ਹਾਂ, ਹਾਂਜੀ, ਹੂੰ।
ਤੁਸੀਂ ਸਾਰ ਲਾ ਲਓ, ਪਾਣੀ ਉਹ ਚਲੇ ਜਾਂਦਾ ਉੱਥੇ ਤੱਕ,
ਉਹ ਉੱਥੇ ਚਲੇ ਜਾਂਦਾ ਜੀ।
ਅੱਛਾ, ਉੱਪਰ ਤੱਕ ਚਲੇ ਜਾਂਦਾ ਪਾਣੀ।
ਉਹ ਤੱਕ ਪਾਣੀ ਚਲੇ ਜਾਂਦਾ ਜੀ ਉਹ।
ਓਕੇ।
ਹਾਂ ਜੀ, ਪਾਣੀ ਉੱਥੇ ਤੱਕ ਚਲੇ ਜਾਂਦਾ ਜੀ।
ਫਿਰ ਭਾਈ ਲੋਕ ਕਿੱਦਾਂ ਸਫ਼ਰ ਕਿੱਦਾਂ ਕਰਦੇ ਨੇ ਜੇ ਕਿਸੇ ਨੇ ਕੰਮਾਂ ਕਾਰਾਂ ਤੇ ਜਾਣਾ ਹੁੰਦਾ?
ਦੂਏ ਪਿੰਡ ਨੂੰ ਲੰਘ ਕੇ ਜਾਂਦੇ, ਉੱਧਰ ਵੀ ਸੜਕ ਦਾ ਇੰਨਾ ਬੁਰਾ ਹਾਲ ਵੀ ਗੱਲ ਛੱਡ ਦੋ, ਚੰਦੋ ਨੂੰ ਚੰਦੋ ਨੂੰ ਬਹੁਤ ਬੁਰਾ ਹਾਲ ਹੈ ਜੀ।
ਹਾਂਜੀ, ਹੂੰ
ਵੀ ਮਤਲਬ ਵੀ ਇੰਨਾ ਬੁਰਾ ਹਾਲ ਹੈ ਵੀ ਕੋਈ ਕਹਿ ਨਹੀਂ ਸਕਦਾ ਤੁਸੀਂ।
ਹੂੰ।
ਹਾਂ, ਜੇ ਕਿਸੇ ਮਰੀਜ਼ ਨੂੰ ਲੈ ਕੇ ਜਾਣਾ ਨਾ, ਮਰੀਜ਼ ਸਹੀ ਨਹੀਂ ਜਾ ਸਕਦਾ ਉੱਥੇ।
ਬਾਈ ਬਾਬਾ ਜੀ ਗੱਲ, ਹਾਂਜੀ, ਜੇ ਗੱਲ ਕਰੀਏ ਪਾਣੀ ਆ ਕਿੱਥੋਂ ਰਿਹਾ? ਪਾਣੀ ਝੱਗ ਇੰਨੀ ਹੋ ਰਹੀ ਹੈ, ਗੰਦਾ ਪਾਣੀ ਲੱਗਦਾ ਕੋਈ?
ਇਹ ਡੱਡੂ ਮਾਜਰੇ, ਡੱਡੂ ਮਾਜਰੇ ਦਾ ਜਿਹੜਾ ਫੈਕਟਰੀਆਂ ਦਾ ਪਾਣੀ ਹੈ ਗੰਦਾ, ਇਹ ਇਹਦੇ ਇਹ ਪਾਣੀ ਨਾਲ ਕੈਂਸਰ ਦੀ ਬਿਮਾਰੀ ਸਾਡੇ ਇਲਾਕੇ ਨੂੰ ਹੋ ਗਈ।
ਹਾਂਜੀ ਹਾਂਜੀ,
ਨਹੀਂ ਪਹਿਲਾਂ ਕੋਈ ਕੈਂਸਰ ਨਹੀਂ ਤਾ ਜੀ।
ਹੂੰ
ਇਹ ਪਾਣੀ ਬਾਰੇ ਸਮੱਸਿਆ ਸੀ, ਬੇਨਤੀ ਕਰੀਏ ਸਰਕਾਰਾਂ ਨੂੰ ਵੀ ਪਾਣੀ ਵਾਸਤੇ ਉੱਪਰ ਕੋਈ ਉਹ ਲਾ ਕੇ ਪਾਣੀ ਸਾਫ਼ ਕਰਕੇ ਇਹਦੇ ਵਰਤੋਂ ਆਵੇ।
ਹੂੰ ਹੂੰ ਹੂੰ।
ਆ ਪਾਣੀ ਦੇਖੋ ਕਿੰਨਾ ਗੰਦਾ,
ਲੱਗਦਾ ਅਸੀਂ ਦੋ ਤਿੰਨ ਬਜ਼ੁਰਗ ਬੈਠੇ ਸੀ, ਗੱਲਾਂ ਕਰ ਰਹੇ ਸੀ, ਕਹਿੰਦੇ ਜਦੋਂ ਅਸੀਂ ਪਹਿਲਾਂ ਪਹਿਲੇ ਸਮੇਂ 'ਚ ਲੰਘਿਆ ਕਰਦੇ ਤੋਂ ਪਾਣੀ ਥੱਲੋਂ ਸਾਫ਼ ਪੀਏ ਕਰਦੇ ਤੇ ਕੱਢ ਕੇ ਹੱਥ ਮਾਰ ਕੇ, ਪਰ ਕਿਤੇ ਨਾ ਕਿਤੇ ਪਾਣੀ ਬਹੁਤ ਜ਼ਿਆਦਾ ਗੰਦਾ ਹੋ ਚੁੱਕਿਆ ਹੁਣ ਤਾਂ ਇੱਥੇ ਵੀ।
ਜਾਂ ਤਾਂ ਸੇਮ ਆਂਦੀ ਜੀ ਰੇਤਾ ਦਾ ਜੀ ਉੱਪਰੇ, ਜੇ ਪਾਣੀ ਹੈ ਨਹੀਂ, ਆਏ ਰੇਤਾ ਕਰ ਲੈ ਪਾਸੇ ਸੇਮ ਦੇ ਕੋਲ ਬਹੁਤ ਕੰਮ ਦਾ ਪਾਣੀ ਥੱਲੇ ਤੇ ਆਣ ਕੇ ਪੀ ਵੀ ਲੈਂਦੇ ਤੇ ਮੱਝਾਂ ਚਾਰਨ ਵਾਲੇ ਕੰਮ ਕਰਦੇ ਤੇ ਉਰੇ।
ਹਾਂਜੀ, ਹਾਂਜੀ। ਹੂੰ ਹੂੰ
ਹੁਣ ਤਾਂ ਉਰੇ ਪਾਣੀ ਜੇ ਹੱਥ ਵੀ ਧੋ ਲੇ, ਹੱਥਾਂ ਪਰ ਵੀ ਖਰਸ ਹੋ ਜਾਂਦੀ ਹੈ ਜੀ, ਇੰਨਾ ਗੰਦਾ ਪਾਣੀ ਹੋ ਚੁੱਕਿਆ।
ਹੂੰ
ਲੰਘ ਜਾਓ, ਲੰਘ ਜਾਓ ਬਾਈ।
ਕਦੀ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਦੇ ਜੋ ਕੋਈ ਵਲੰਟੀਅਰ ਹੋਣ, ਕੋਈ ਹੋਣ ਗਾ- ਮ- ਨੁਮਾਇੰਦੇ, ਉਹਨਾਂ ਨਾਲ ਗੱਲਬਾਤ ਕੀਤੀ ਹੈ ਵੀ ਸਾਡੀ ਮੈਡਮ ਤੱਕ ਗੱਲ ਪਹੁੰਚਾਓ ਵੀ ਇੰਨੀ ਖਸਤਾ ਹਾਲਤ ਹੈ, ਸਕੂਲ ਵਾਲੇ ਬੱਚਿਆਂ ਨੂੰ ਦਿੱਕਤ ਆਉਂਦੀ ਹੈ, ਕੰਮਾਂ ਕਾਰ ਵਾਲੇ ਅ, ਨੂੰ ਦਿੱਕਤ ਆਉਂਦੀ ਹੈ?
ਸਾਡੇ ਨਗਰ ਮਤਾ ਜੀ ਆਈਓ ਨਹੀਂ ਜੀ ਉਹ।
ਹਾਂ।
ਕੋਈ ਕੁਹਦ ਬਾ ਸਾਡੇ ਪਿੰਡ ਦਾ ਇੱਕ ਵੇਲਾ ਵੋਟਾਂ ਵੋਟਾਂ ਮੰਗਣ ਆਈ ਹੈ, ਬਾਕੀ ਕਦੇ ਨਹੀਂ ਆਈ।
ਹਾਂਜੀ, ਮੁੜ ਕੇ ਕਦੇ ਨਹੀਂ ਆਏ?
ਦੋ ਹਜ਼ਾਰ ਤੇਈ ਮੈਂ ਪੁਲ ਟੁੱਟਿਆ ਤਾਂ ਜੀ ਆਹ, ਜਦ ਵੀ ਨਹੀਂ ਆਏ, ਜਦ ਲੱਤ ਟੁ- ਟੁੱਟ ਕੇ ਬੈਠ ਗਏ, ਕਹਿੰਦੇ ਸਾਡੀ ਲੱਤ ਟੁੱਟ ਗਈ।
ਨਹੀਂ ਜੀ। ਸਾਡੇ
ਅੱਛਾ, ਦੋ ਹਜ਼ਾਰ ਤੇਈ ਦੇ ਟੁੱਟਿਆ ਵਾ ਇਹ?
ਦੋ ਹਜ਼ਾਰ ਤੇਈ ਦੀ ਗਰੀ ਵੀ ਜੀ ਉਹ। ਤੇ ਉਹ ਦੇਖੋ ਜੀ, ਉਹ ਜਿਹੜੀ ਸਲੇਪ ਹੈ ਨਾ ਜੀ, ਉਹ ਇਹਦੇ ਉੱਪਰ ਪਾਣੀ ਇੰਨਾ ਆਇਆ ਪਤਾ, ਸਲੇਪ ਨੇ ਚੱਕ ਕੇ ਪਰਾਂ ਮਾਰੀ ਜੀ ਪਾਣੀ ਨੇ।
ਹਾਂਜੀ। ਓਕੇ।
ਹਾਂ ਜੀ ਹਾਂ, ਦੋ ਹਜ਼ਾਰ ਤੇਈ ਵਿੱਚ ਵੀ ਨਹੀਂ ਆਈ, ਜੱਦੀ ਬਣੀ ਹੈ ਜੱਦੀ ਆਈਓ ਨਹੀਂ ਹੈ
ਹੂੰ
ਪਹਿਲਾਂ ਕਮਲ ਸਿੰਧੂ ਨੂੰ ਵੀ ਕਿਹਾ,
ਜੀ।
ਹੂੰ
ਕਮਲ ਸਿੰਧੂ ਨੇ ਵੀ ਕੋਈ, ਜਦੋਂ ਦਾ ਮੁੰਡਾ ਮਰ ਗਿਆ ਲੋਕਾਂ ਨੇ ਉਹਨੂੰ ਕਿਸੇ ਨੇ ਕੁਝ ਕਿਹਾ ਨਹੀਂ।
ਹੂੰ ਹੂੰ
ਬੀਬੀ ਬੀਬੀ ਨੂੰ ਕਿਹਾ, ਬੀਬੀ ਬੀਬੀ ਨਾਲ ਵਿਆਹ ਕਰਾ ਲਿਓ, ਵੜਦੀ ਉਹ ਨਹੀਂ।
ਇਹ ਤਾਂ ਇਹ ਇਹ ਜਿਹੇ ਜੀ ਬਸ।
ਹੂੰ
ਬੀਬੀ ਦਾ ਆਪਣਾ ਉਧਰ ਜੀਰਕਪੁਰ ਚਲੇ ਗਈ ਵਿਆਹ ਕਰਾ ਕੇ।
ਹੂੰ
ਹਾਂ ਜੀ ਹਾਂ।
ਜਿ- ਜਿਨ੍ਹਾਂ ਨੇ ਵੋਟਾਂ ਪਾਈਆਂ ਦੀਆਂ ਉਹਨਾਂ ਦਾ ਹਾਲ ਉਹਨਾਂ ਨੂੰ ਉਹਨਾਂ ਨੂੰ ਕਿਸੇ ਨੂੰ ਪੁੱਛਿਆ।
ਹੂੰ।